ਉਹ ਗੁਰੂ ਸਾਹਿਬਾਨਾਂ ਨੇ ਜੋ ਸਿਧਾਂਤ ਦਿੱਤਾ ਨਾ, ਉਹ ਸਿਧਾਂਤ ਮੈਂ ਨਾ ਕਿ ਪੂਰੀ ਦੁਨੀਆ 'ਚ ਲਾਗੂ ਹੋ ਜੇ ਤੇ ਮੈਂ ਨਾ ਵਾਰਾਂ ਵੀ ਨਹੀਂ ਹੋਣ, ਲੜਾਈ ਝਗੜੇ ਵੀ ਨਾ ਹੋਣ ਨਾ ਇੱਕ ਦੂਜੇ ਨਾਲ ਜੋ ਹੋ ਰਿਹਾ।
ਹੂੰ।
ਬਾਕੀ ਕੋਈ ਵੀ ਧਰਮ ਜਿਹੜਾ ਨਾ ਉਹ ਦਿੱਤਾ ਗਿਆ ਸੀ ਇਨਸਾਨ ਨੂੰ ਕਿ ਉਹਦੇ ਉਹਨਾਂ ਪੂਰਨਿਆਂ 'ਤੇ ਚੱਲ ਕੇ ਉਹ ਸਪਿਰਚੁਅਲ ਹੋ ਜੇ।
ਜੀ।
ਜਦੋਂ ਅਸੀਂ ਸਪਿਰਚੁਅਲ ਹੋ ਜਾਂਦੇ ਹਾਂ ਨਾ, ਫਿਰ ਸਾਨੂੰ ਹਰ ਇਨਸਾਨ 'ਚੋਂ ਇੱਕ ਦਿਖਦਾ।
ਹੂੰ।
ਉਹ ਗੁਰੂ ਸਾਹਿਬਾਨਾਂ ਨੇ ਜੋ ਸਿਧਾਂਤ ਦਿੱਤਾ ਨਾ, ਉਹ ਸਿਧਾਂਤ ਮੈਂ ਨਾ ਕਿ ਪੂਰੀ ਦੁਨੀਆ 'ਚ ਲਾਗੂ ਹੋ ਜੇ ਤੇ ਮੈਂ ਨਾ ਵਾਰਾਂ ਵੀ ਨਹੀਂ ਹੋਣ, ਲੜਾਈ ਝਗੜੇ ਵੀ ਨਾ ਹੋਣ ਨਾ ਇੱਕ ਦੂਜੇ ਨਾਲ ਜੋ ਹੋ ਰਿਹਾ।
ਹੂੰ।
ਔਰ ਗੁਰੂ ਗ੍ਰੰਥ ਸਾਹਿਬ ਜਾਂ ਕਹਿ ਲਓ ਜਾਂ ਸਿੱਖ ਧਰਮ ਕਹਿ ਲਓ, ਉਹਦੇ ਵਿੱਚ ਵੂਮਨ ਇੰਪਾਵਰਮੈਂਟ ਦੀ ਗੱਲ ਵੀ ਕੀਤੀ ਗਈ ਹੈ।
ਜੀ।
ਸੋ ਕੋ ਮੰਦਾ ਆਖੀਐ ਜਿਤ ਜੰਮੇ ਰਾਜਾਨ, ਹੈ ਨਾ।
ਜੀ।
ਅਤੇ ਇਹ ਮੈਂ ਨਾ ਕਿ ਬੜਾ ਬੈਲੈਂਸ ਰੱਖਿਆ ਗਿਆ, ਰੱਖਿਆ ਹੋਇਆ ਸਮਾਜ, ਮਤਲਬ ਸੋਸ਼ਲ ਲਾਈਫ ਦੇ ਉੱਪਰ ਗੁਰੂ ਸਾਹਿਬਾਨਾਂ ਨੇ ਹਰ ਤਰ੍ਹਾਂ ਦੇ ਨਾਲ।
ਜੀ।
ਅਤੇ ਬਾਕੀ ਕੋਈ ਵੀ ਧਰਮ ਜਿਹੜਾ ਨਾ ਉਹ ਦਿੱਤਾ ਗਿਆ ਸੀ ਇਨਸਾਨ ਨੂੰ ਕਿ ਉਹਦੇ ਉਹਨਾਂ ਪੂਰਨਿਆਂ 'ਤੇ ਚੱਲ ਕੇ ਉਹ ਸਪਿਰਚੁਅਲ ਹੋ ਜੇ।
ਜੀ।
ਜਦੋਂ ਅਸੀਂ ਸਪਿਰਚੁਅਲ ਹੋ ਜਾਂਦੇ ਹਾਂ ਨਾ, ਫਿਰ ਸਾਨੂੰ ਹਰ ਇਨਸਾਨ 'ਚੋਂ ਇੱਕ ਦਿਖਦਾ, ਆਤਮਾ ਨਜ਼ਰ ਆਉਂਦੀ ਕਿ ਯਾਰ ਇੱਕ ਹੀ ਆ।
ਹੂੰ। ਜੀ।
ਔਰ ਉਹ ਦਿੱਤਾ ਤੇ ਉਹ ਪੂਰਨੇ ਪਾਏ ਸੀ, ਪਰ ਉਹਨਾਂ ਪੂਰਨਿਆਂ 'ਤੇ ਚੱਲਣਾ ਤੇ ਪੈਣਾ ਹੀ ਆ ਨਾ ਕਿਤੇ ਨਾ ਕਿਤੇ। ਕਿਰਤ ਕਰੋ, ਹੈ ਨਾ, ਵੰਡ ਛਕੋ ਅਤੇ ਨਾਮ ਜਪੋ।
ਜੀ। ਹੂੰ।
ਮਤਲਬ ਕੇਅਰਿੰਗ ਐਂਡ ਸ਼ੇਅਰਿੰਗ the ਪਾਲਿਸੀ ਹੈ।
ਜੀ।
Protect the women, protect the children, protect the poor, ਹੈ ਨਾ।
ਜੀ।
ਮਤਲਬ ਗੁਰੂ ਦੀ ਗੋਲਕ ਗਰੀਬ ਦਾ ਮੂੰਹ।
ਹੂੰ, ਜੀ।
ਔਰ ਇਹ ਸਿਧਾਂਤ ਬਹੁਤ ਵੱਡੇ ਨੇ ਔਰ ਇਹ ਮਤਲਬ ਪੂਰੀ ਦੁਨੀਆ 'ਚ ਮੈਂ ਨਾ ਫੈਲਣੇ ਚਾਹੀਦੇ ਨੇ।
ਹੂੰ।
ਔਰ ਕਰ ਰਹੇ ਨੇ ਅਡਾਪਟ ਕੰਟਰੀਜ਼, ਦੱਸ ਵੀ ਰਹੀਆਂ ਨੇ, ਕਹਿ ਵੀ ਰਹੇ ਨੇ ਕਿ ਹਾਂ ਯਾਰ, ਇੱਕ ਮਤਲਬ ਬੀ ਬੀ ਸੀ ਨੇ ਡਾਕੂਮੈਂਟਰੀ ਬਣਾਈ ਹੋਈ ਹੈ ਫਰੀ ਕਿਚਨ ਦੇ ਉੱਪਰ, ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਜੀ ਦੇ ਉੱਪਰ।
ਜੀ। ਜੀ।
ਤੋ ਇਸ ਤਰ੍ਹਾਂ ਹੀ ਜਾ ਤੇ ਰਿਹਾ, ਪਰ ਅਸੀਂ ਆਪਣੇ ਘਰ 'ਚ ਵੀ ਤੇ ਕੁਛ ਨਾ ਕੁਛ ਦੱਸੀਏ ਨਾ ਵੀ ਯਾਰ ਇਹ ਨਹੀਂ ਹੋਣਾ ਚਾਹੀਦਾ।
ਹੂੰ।
ਉਹ ਗੁਰੂ ਸਾਹਿਬਾਨਾਂ ਨੇ ਜੋ ਸਿਧਾਂਤ ਦਿੱਤਾ ਨਾ, ਉਹ ਸਿਧਾਂਤ ਮੈਂ ਨਾ ਕਿ ਪੂਰੀ ਦੁਨੀਆ 'ਚ ਲਾਗੂ ਹੋ ਜੇ ਤੇ ਮੈਂ ਨਾ ਵਾਰਾਂ ਵੀ ਨਹੀਂ ਹੋਣ, ਲੜਾਈ ਝਗੜੇ ਵੀ ਨਾ ਹੋਣ ਨਾ ਇੱਕ ਦੂਜੇ ਨਾਲ ਜੋ ਹੋ ਰਿਹਾ।
ਹੂੰ।
ਬਾਕੀ ਕੋਈ ਵੀ ਧਰਮ ਜਿਹੜਾ ਨਾ ਉਹ ਦਿੱਤਾ ਗਿਆ ਸੀ ਇਨਸਾਨ ਨੂੰ ਕਿ ਉਹਦੇ ਉਹਨਾਂ ਪੂਰਨਿਆਂ 'ਤੇ ਚੱਲ ਕੇ ਉਹ ਸਪਿਰਚੁਅਲ ਹੋ ਜੇ।
ਜੀ।
ਜਦੋਂ ਅਸੀਂ ਸਪਿਰਚੁਅਲ ਹੋ ਜਾਂਦੇ ਹਾਂ ਨਾ, ਫਿਰ ਸਾਨੂੰ ਹਰ ਇਨਸਾਨ 'ਚੋਂ ਇੱਕ ਦਿਖਦਾ।
ਹੂੰ।
ਉਹ ਗੁਰੂ ਸਾਹਿਬਾਨਾਂ ਨੇ ਜੋ ਸਿਧਾਂਤ ਦਿੱਤਾ ਨਾ, ਉਹ ਸਿਧਾਂਤ ਮੈਂ ਨਾ ਕਿ ਪੂਰੀ ਦੁਨੀਆ 'ਚ ਲਾਗੂ ਹੋ ਜੇ ਤੇ ਮੈਂ ਨਾ ਵਾਰਾਂ ਵੀ ਨਹੀਂ ਹੋਣ, ਲੜਾਈ ਝਗੜੇ ਵੀ ਨਾ ਹੋਣ ਨਾ ਇੱਕ ਦੂਜੇ ਨਾਲ ਜੋ ਹੋ ਰਿਹਾ।
ਹੂੰ।
ਔਰ ਗੁਰੂ ਗ੍ਰੰਥ ਸਾਹਿਬ ਜਾਂ ਕਹਿ ਲਓ ਜਾਂ ਸਿੱਖ ਧਰਮ ਕਹਿ ਲਓ, ਉਹਦੇ ਵਿੱਚ ਵੂਮਨ ਇੰਪਾਵਰਮੈਂਟ ਦੀ ਗੱਲ ਵੀ ਕੀਤੀ ਗਈ ਹੈ।
ਜੀ।
ਸੋ ਕੋ ਮੰਦਾ ਆਖੀਐ ਜਿਤ ਜੰਮੇ ਰਾਜਾਨ, ਹੈ ਨਾ?
ਜੀ।
ਤੇ ਇਹ ਮੈਂ ਨਾ ਕਿ ਬੜਾ ਬੈਲੈਂਸ ਰੱਖਿਆ ਗਿਆ, ਰੱਖਿਆ ਹੋਇਆ ਸਮਾਜ, ਮਤਲਬ ਸੋਸ਼ਲ ਲਾਈਫ ਦੇ ਉੱਪਰ ਗੁਰੂ ਸਾਹਿਬਾਨਾਂ ਨੇ ਹਰ ਤਰ੍ਹਾਂ ਦੇ ਨਾਲ।
ਜੀ।
ਤੇ ਬਾਕੀ ਕੋਈ ਵੀ ਧਰਮ ਜਿਹੜਾ ਨਾ, ਉਹ ਦਿੱਤਾ ਗਿਆ ਸੀ ਇਨਸਾਨ ਨੂੰ ਕਿ ਉਹਦੇ ਉਹਨਾਂ ਪੂਰਨਿਆਂ ਤੇ ਚੱਲ ਕੇ ਉਹ ਸਪਿਰਚੁਅਲ ਹੋ ਜੇ।
ਜੀ।
ਜਦੋਂ ਅਸੀਂ ਸਪਿਰਚੁਅਲ ਹੋ ਜਾਂਦੇ ਆ ਨਾ, ਫਿਰ ਸਾਨੂੰ ਹਰ ਇਨਸਾਨ ਚੋਂ ਇੱਕ ਦਿਖਦਾ, ਆਤਮਾ ਨਜ਼ਰ ਆਉਂਦੀ ਕਿ ਯਾਰ ਇੱਕ ਹੀ ਆ।
ਹੂੰ। ਜੀ।
ਪਰ ਉਹ ਦਿੱਤਾ ਤੇ ਉਹ ਪੂਰਨੇ ਪਾਏ ਸੀ, ਪਰ ਉਹਨਾਂ ਪੂਰਨਿਆਂ ਤੇ ਚੱਲਣਾ ਤੇ ਪੈਣਾ ਹੀ ਆ ਨਾ ਕਿਤੇ ਨਾ ਕਿਤੇ। ਕਿਰਤ ਕਰੋ, ਹੈ ਨਾ, ਵੰਡ ਛਕੋ ਤੇ ਨਾਮ ਜਪੋ।
ਜੀ। ਹੂੰ।
ਅਸ਼- ਮਤਲਬ ਕੇਅਰਿੰਗ ਐਂਡ ਸ਼ੇਅਰਿੰਗ the ਪਾਲਿਸੀ ਹੈ।
ਜੀ।
Protect the women, protect the children, protect the poor, ਹੈ ਨਾ?
ਜੀ।
ਅ, ਮਤਲਬ ਗੁਰੂ ਦੀ ਗੋਲਕ ਗਰੀਬ ਦਾ ਮੂੰਹ।
ਹੂੰ। ਜੀ।
ਔਰ ਇਹ ਸਿਧਾਂਤ ਬਹੁਤ ਵੱਡੇ ਨੇ ਔਰ ਇਹ ਮਤਲਬ ਪੂਰੀ ਦੁਨੀਆ 'ਚ ਮੈਂ ਨਾ ਫੈਲਣੇ ਚਾਹੀਦੇ ਨੇ ਔਰ ਅਡ- ਕਰ ਰਹੇ ਨੇ ਅਡਾਪਟ ਕੰਟਰੀਜ਼, ਦੱਸ ਵੀ ਰਹੀਆਂ ਨੇ, ਕਹਿ ਵੀ ਰਹੇ ਨੇ ਕਿ ਹਾਂ ਯਾਰ, ਇੱਕ ਮਤਲਬ ਬੀ ਬੀ ਸੀ ਨੇ ਡਾਕੂਮੈਂਟਰੀ ਬਣਾਈ ਹੋਈ ਹੈ ਫ੍ਰੀ ਕਿਚਨ ਦੇ ਉੱਪਰ, ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਜੀ ਦੇ ਉੱਪਰ।
ਹੂੰ। ਜੀ। ਜੀ।
ਤੋ ਇਸ ਤਰ੍ਹਾਂ ਹੀ ਜਾ ਤੇ ਰਿਹਾ, ਪਰ ਅਸੀਂ ਆਪਣੇ ਘਰ 'ਚ ਵੀ ਤੇ ਕੁਛ ਨਾ ਕੁਛ ਦੱਸੀਏ ਨਾ ਵੀ ਯਾਰ ਇਹ ਨਹੀਂ ਹੋਣਾ ਚਾਹੀਦਾ।
ਹੂੰ।